अमृतसर थाना छेरटा नु मिली वड्डी सफलता इलेक्ट्रॉनिक्स शॉप ते चोरी करण वाले दो युवक के ते काबो पत्रकार गुरु सुखमनीप्रीत सिंह दी विशेष रिपोर्ट थाने तक दी मामला जेडे दोषी अटले लेंदे गे फरोश जी मानजो कमिश्नर साहब सरदार गुरप्रीत सिंह जी भुलर आईपीएस ਏਡੀਸੀਪੀ ਪ੍ਰਭਜੋ ਸਿੰਘ ਜੀ ਵਿਰਕ ਏਸੀਪੀ ਸ਼੍ਰੀ ਕਮਲਜੀਤ ਸਿੰਘ ਜੀ ਔਲਖ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੰਗਰਲੇ ਸਮੇਂ ਤੋਂ ਜਿਹੜੇ ਡਰੱਗ ਵਿੱਚ ਨਾਲੇ ਲੁੱਟਖੋ ਕਰਨ ਵਾਲੇ ਮਤਲਬ ਚੋਰੀਆਂ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਸਾਡੇ ਥਾਣੇ ਵੱਲੋਂ ਜੰਗੀ ਪੱਧਰ ਤੇ ਮਹਿਮ ਜਿਹੜੀ ਵਿੱਢੀ ਗਈ ਆ ਉਹਦੇ ਤਹਿਤ ਹੀ ਜਿਹੜਾ 312 23 ਨੂੰ 312 23 ਨੂੰ ਹਰਪਜਨ ਜਰਨਲ ਸਟੋਰ ਸੀ ਸ਼ਾਟਾ ਬਾਜ਼ਾਰ ਦੇ ਵਿੱਚ ਤੇ ਇੱਕ ਰਕੇਸ਼ ਕੁਮਾਰ ਦੀ ਦੁਕਾਨ ਸੀ ਜਿਹੜੀ ਇਲੈਕਟ੍ਰੋਨਿਕ ਦਾ ਸਾਮਾਨ ਸੀ ਉਹਦਾ ਉਹਦੇ ਵਿੱਚ ਇਹ ਚਾਰ ਦੋਸ਼ੀ ਸਨ ਜਿਹੜੇ ਅਸੀਂ ਜਿਨ੍ਹਾਂ ਚੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਜਿਹੜਾ ਪ੍ਰੋਟੈਕਸ਼ਨ ਵਾਸਤੇ ਅਸੀਂ ਧਿਆਨ ਦੇ ਫਰੋਜ਼ਪੁਰ ਤੋਂ ਉੱਥੇ ਫੜੇ ਗਏ ਸਨ ਤੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਇਹ ਹੁਣ ਇਹਨਾਂ ਦਾ ਜਿਹੜਾ ਅਸੀਂ 4 ਦਿਨ ਦਾ ਪੁਲਸ ਰਿਮਾਂਡ ਹਾਸਲ ਕੀਤਾ ਇਹਨਾਂ ਦੇ ਵਿੱਚ ਇੱਕ ਜੌਨੀ ਉਰਫ ਰਾਜੂ ਪੁੱਤਰ ਮੋਹਨ ਲਾਲ ਪੁੱਤਰ ਮੋਹਨ ਲਾਲ ਵਾਸੀ ਹੈਗਾ ਕੈਂਟ ਫਰੋਜ਼ਪੁਰ ਦੂਸਰਾ ਵਿਕਰਮ ਉਰਫ ਵਿੱਕੀ ਪੁੱਤਰ khúcਾ ਵਾਸੀ ਬਿਲਡਿੰਗ ਨੰਬਰ 82 ਖਟੀਕ ਮੰਡੀ ਵਾਰਡ ਨੰਬਰ 1 ਕੈਂਟ ਫਰੋਜਪੁਰ ਸਾਡੀ ਵੀ ਨਸ਼ੇ ਦੇ ਵੀ ਆਦੀ ਹੈਗੇ ਕਿਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਜਿਹੜਾ ਅਸੀਂ ਕਰ ਲਿਆ ਤੇ ਉਹ ਇਹਦੇ ਜਿਹੜਾ ਨਾਲ ਤੋਂ ਡੀਪਲੀ ਪੁੱਛਗਿੱਛ ਕਰਾਂਗੇ ਜਿਹੜੀਆਂ ਹੋਰ ਵੀ ਇਹਨਾਂ ਨੇ ਵਾਰਦਾਤਾ ਵੱਖ-ਵੱਖ ਸ਼ਰਾਂਜ ਕੀਤੀਆਂ ਉਹਨਾਂ ਬਾਰੇ ਵੀ ਇਹਨਾਂ ਤੋਂ ਅਸੀਂ ਰਿਕਵਰੀ ਕਰਾਂ ਇਹਨਾਂ ਉੱਪਰ ਪਹਿਲਾਂ ਵੀ ਕੋਈ ਫਰਕੇ ਦੱਜ ਨੇ ਹਾਂ ਇਹਨਾਂ ਤੇ ਪਹਿਲੇ ਵੀ ਕਾਫੀ ਮੁਕਦਮੇ ਜਿਹੜੇ ਐ ਦਰਜ ਨੇ ਤੇ ਹੁਣ ਵੀ ਜਿੰਨਾ ਮੁਕੱਦਮਿਆਂ 'ਚ ਇਹਨਾਂ ਦਾ ਰਹਿੰਦਾ ਉਹਨਾਂ 'ਚ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਪਾਈ ਜਾਏਗੀ ਇਹਨਾਂ ਨੂੰ ਸਖਤੀ ਨਾਲ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਾਂਗੇ। ਵੀ ਮਾਫੀ ਦੇਣ ਦੇ ਨਾਮ ਤੇ ਆਪਣਾ ਬਿਆਰ ਵਸਾਉਂਦੇ ਆ। ਅਸੀਂ ਸ਼ਹਿਰ ਵਾਸੀਆਂ ਨੂੰ ਇਹੋ ਹੀ ਵੀ ਪੁਲਿਸ ਨੂੰ ਹਮੇਸ਼ਾ ਸੱਚੀ ਦਲਾਹ ਜਿਹੜੀ ਆ ਦੇਣੀ ਚਾਹੀਦੀ ਹੈ ਤੇ ਜਿਹੜੇ ਬੱਚੇ ਗਲਤ ਲਾਈਨ 'ਚ ਪਏ ਆ ਡਰੱਗ ਵਗੈਰਾ 'ਚ ਉਹਨਾਂ ਨੂੰ ਸੁਧਾਰਨਾ ਚਾਹੀਦਾ ਵਾ। ਜਿਸ ਤਰ੍ਹਾਂ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਵੀ ਮਹਿਮ ਚਲਾਈ ਅਸੀਂ ਉਹਨਾਂ ਦੇ ਹੁਕਮ ਅਨਸਾਰ ਜਿਹੜੇ 64 ਏ ਦੇ ਪਰਚੇ ਵਗੈਰਾ ਦਰਜ ਕਰਕੇ ਅਸੀਂ ਇਹਨਾਂ ਨੂੰ ਜ ਸਵਾਮੀ ਵਿਵੇਕਾਨੰਦ ਜਿਹੜਾ ਮਤਲਬ ਨਸ਼ਾ ਛਡਾਊ ਕੇਂਦਰ ਹੈ ਜਾਂ ਹੋਰ ਵੀ ਉਹਨਾਂ ਦੇ ਅਸੀਂ ਮਤਲਬ ਉਹਨਾਂ ਨੂੰ ਦਾਖਲ ਕਰਾ ਰਹੇ ਆ ਕਿ ਇਹ ਜਿਹੜਾ ਬਾਈ ਚੰਗੀ ਮਤਲਬ ਸੰਗਤ ਚ ਜਿਹੜਾ ਇਹ ਪਹਿਣ ਜਿਹੜਾ ਖੇਡਾਂ ਵਗੈਰਾ ਤੇ ਰੁਚੀ ਰੱਖਣ ਜਿਹੜਾ ਹੈ ਡਰੱਗ ਐ ਤੋਂ ਬਚਣ ਫਿਰ ਕੁਝ ਬਰਾਮਦਗੀ ਵੀ ਹੋਈ ਇਹਨਾਂ ਕੋਲ ਹਾਂ ਇਹਨਾਂ ਤੋਂ ਅਸੀਂ ਬਰਾਮਦਗੀ ਕਰ ਰਹੇ ਆ ਜਿਹੜਾ ਇਹਨਾਂ ਨੇ 1.5 ਲੱਖ ਰੁਪਇਆ ਲੁੱਟਿਆ ਸੀ ਜਾਂ ਹੋਰ ਵੀ ਇਲੈਕਟ੍ਰੋਨਿਕ ਦਾ ਜਿਹੜਾ ਸਾਮਾਨ ਸੀ ਉਹਦੀ ਰਿਕਵਰੀ ਕਰ ਰਹੇ ਆ